jalandhar ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਦਿਨ ਦਿਹਾੜੇ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਪੈਟਰੋਲ ਪੰਪ ਦੇ ਮੈਨੇਜਰ ਤੋਂ ਕੈਸ਼ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਇਸ ਦੌਰਾਨ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਪਲਸਰ ਚਾਲਕ ਦੇ ਗੋਲੀ ਚਲਾ ਦਿੱਤੀ। ਗੋਲੀ ਲੱਗਣ ਦੇ ਨਾਲ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਵਾਸਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਘਟਨਾ ਸਥਾਨ ਦੇ ਉੱਤੇ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਨੇ ਕਿ ਗੋਲੀ ਦਾ ਖੋਲ ਵੀ ਬਰਾਮਦ ਕੀਤਾ।
ਇਹ ਕੋਈ ਹੁਣ ਤੋਂ ਵੀਹ ਪੱਚੀ ਮਿੰਟ ਪਹਿਲਾਂ ਸਾਨੂੰ ਕੰਟਰੋਲ ਰੂਮ ਤੋਂ ਇੰਟੀਮੇਸ਼ਨ ਮਿਲੀ ਸੀਗੀ ਕਿ ਵੀ ਜਿਹੜੀ ਦਮੀ ਨਵੀਂ ਦਾਣਾ ਮੰਡੀ ਹੈਗੀ ਆ, ਉੱਥੇ ਗੋਲੀ ਚੱਲੀ ਆ। ਉਹ ਇਸ ਇਤਲਾਹ ਦੇ ਉੱਤੇ ਮੈਂ ਤੇ ਐਸਐਚਓ ਡਿਵੀਜ਼ਨ ਦੋ ਉਹ ਅਸੀਂ ਇੱਥੇ ਮੌਕਾ ਤੇ ਆਏ ਆ। ਤੋ ਮੌਕਾ ਦੇ ਉੱਤੇ ਇੱਕ ਦੋ ਅ, ਬੰਦੇ ਸੀਗੇ ਜਿਹੜੇ ਖੜੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ। ਜਿੰਨੀ ਗੱਲ ਮੈਨੂੰ ਦੱਸੀ ਹੈ, ਮੈਂ ਉਨੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਕਿ ਮੋਟਰਸਾਈਕਲ ਮੋਟਰਸਾਈਕਲ ਤੇ ਸਵਾਰ ਇੱਕ ਲੜਕਾ ਸੀਗਾ ਔਰ ਪਿੱਛੇ ਤਿੰਨ ਲੜਕੇ ਸੀਗੇ ਜਿਹੜੇ ਉਹ ਇੱਕ ਹੋਰ ਮੋਟਰਸਾਈਕਲ ਤੇ ਸਵਾਰ ਸੀਗੇ। ਉਹ ਹਿੱਟ ਕੀਤਾ ਹੈਗਾ ਪਿਛਲਿਆਂ ਨੇ ਤੇ ਉਹ ਲੜਕਾ ਗਿਰ ਗਿਆ ਹੈਗਾ ਤੇ ਉਹਦੇ ਤੇ ਫਾਇਰ ਮਾਰਿਆ ਹੈਗਾ, ਦੋ ਫਾਇਰ ਕੀਤੇ ਆ ਤੇ ਪਲੱਸ ਉਹਦੇ ਕੋਲੇ ਦੱਸਦੇ ਆ ਕਿ ਕੋਈ ਬੈਗ ਸੀਗਾ, ਮਤਲਬ ਇਹਦੀ ਜਸਟੀਫਿਕੇਸ਼ਨ ਨਹੀਂ ਅਜੇ ਮੈਂ ਕਰੂੰਗਾ, ਬੈਗ ਸੀਗਾ ਵੀ ਉਹ ਲੈ ਗਏ ਨੇ। ਉਹ ਫਿਲਹਾਲ ਜਿਹੜੇ ਲੜਕਾ ਇੰਜਰਡ ਹੈਗਾ ਵਾ, ਉਹ ਜੌਲ ਹਸਪੀਟਲ ਐਡਮਿਟ ਹੈਗਾ। ਅਸੀਂ ਉਹਦਾ ਸਟੇਟਮੈਂਟ ਰਿਕਾਰਡ ਕਰਨ ਚੱਲੇ ਹਾਂ। ਉਹਦੇ ਮੁਤਾਬਕ ਜੋ ਵੀ ਹੋਊਗਾ ਫਿਰ ਤੁਸੀਂ ਤੁਹਾਨੂੰ ਅਸੀਂ
ਸਰ, ਕਿੱਦਾਂ ਬੈਗ ਕਹਿੰਦੇ ਨੇ ਲੈ ਖੋ ਕੇ ਲੈ ਕੇ ਗਏ ਨੇ, ਕਿੰਨੇ ਫਾਇਰ ਹੋਏ, ਕਿ ਇਹ ਲੁਟੇਰੇ ਲੱਗ-
ਦੇਖੋ, ਜਿੱਥੇ ਆਪਾਂ ਖੜੇ ਹੈਗੇ ਆ, ਇਹ ਤਾਂ ਦੋ ਫਾਇਰ ਹੋਏ ਨੇ। ਹੁਣ ਇਹ ਲੁਟੇਰੇ ਸੀਗੇ ਜਾਂ ਕੋਈ ਜਾਤੀ ਰੰਜ- ਰੰਜਿਸ਼ ਹੈਗੀ ਆ, ਕੁਛ ਹੋਰ ਗਿਆ, ਇਹ ਤਾਂ ਉਹਦੇ ਸਟੇਟਮੈਂਟ ਤੋਂ ਮੁੰਡੇ ਦੀ ਜਿਹੜਾ ਇੰਜਰਡ ਹੈਗਾ ਵਾ, ਉੱਥੋਂ ਸਾਨੂੰ ਕਲੈਰਿਟੀ ਆਊਗੀ ਵੀ ਕੀ ਹੋਇਆ।
ਸਰ, ਕੀ ਨਾਮ ਕੀ ਨਾਮ ਹੈ
ਕੀ
ਕੁਛ ਨਹੀਂ, ਅਜੇ ਤਾਂ ਕੁਛ ਨਹੀਂ ਪਤਾ ਲੱਗ ਸਕਦਾ ਕੌ- ਕੀ
ਲੜਕੇ ਦਾ?
ਕੀ
ਸਰ, ਕਿੰਨੇ ਰਾਉਂਡ
ਨਾਮ ਸੀਗਾ ਜੀ।
ਇਹ ਪੈਟਰੋਲ ਪੰਪ ਪੈਟਰੋ
ਕਿੰਨੇ ਰਾਉਂਡ ਫਾਇਰ ਹੋਏ ਹੈ?
ਤੇ ਆਪਾਂ ਜਿੱਥੇ ਖੜੇ ਆ, ਦੋ ਹੈਗੇ ਨੇ, ਆ ਦੋ ਅ, ਕਹੇ ਆ ਖੋਲ ਤੁਹਾਡੇ ਸਾਹਮਣੇ ਦਿਖਦੇ ਆ।
ਕਹਿੰਦੇ ਨੇ ਪਿੱਛੋਂ ਹੀ ਰੈਕੀ ਕਰਦਾ ਆ ਰਿਹਾ।
ਕੋਈ
ਉਹ ਚੈੱਕ ਕਰ ਲੈਂਦੇ ਆ ਹੋਰ ਅਸੀਂ, ਐਸਐਚਓ ਸਾਹਿਬ ਆ ਗਿਆ, ਟੀਮਾਂ ਸਾਡੀਆਂ ਸਾਰੀਆਂ ਆ ਗਈਆਂ ਨੇ।
ਸਰ, ਕੋਈ ਸੀਸੀਟੀਵੀ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਸਰ?
ਉਹ ਅ, ਅ, ਮਤਲਬ ਚੈੱਕ ਕਰ ਰਹੇ ਆ ਜੀ, ਪਾਰਟੀ ਅਸੀਂ ਲਾਤੀ ਹੈਗੀ ਆ, ਮੈਨੂੰ ਉਮੀਦ ਆ ਕਿ ਮਿਲ ਜੂਗੀ।
ਠੀਕ ਹੈ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੁੱਟਾਂ ਖੋਹਾਂ ਦਿਨ ਦਿਹਾੜੇ ਕੀਤੀਆਂ ਜਾ ਰਹੀਆਂ ਨੇ। ਇਹ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਕਰ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।